ਮੇਰਾ ਹਰਿ ਜੀ ਮੇਰਾ, ਵਿੱਚ ਸੰਗਤਾਂ ਦੇ ਵਸਦਾ ਹਰਿ ਜੀ ਮੇਰਾ, ਹਰਿ ਜੀ ਮੇਰਾ।
ਵਿੱਚ ਸੰਗਤਾਂ ਦੇ ਵਸਦਾ ਹਰਿ ਜੀ ਮੇਰਾ, ਹਰਿ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰਿ ਜੀ ਮੇਰਾ, ਹਰਿ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰਿ ਜੀ ਮੇਰਾ, ਹਰਿ ਜੀ ਮੇਰਾ। ਵਿੱਚ ਸੰਗਤਾਂ ਦੇ ਵਸਦਾ ਹਰਿ ਜੀ ਮੇਰਾ, ਹਰਿ ਜੀ ਮੇਰਾ।
ਸਾਧ ਸੰਗਤ ਜੀ, ਪਰਮੇਸ਼ਰ ਦਾ ਜਿਹੜਾ ਵਾਸ ਹੈ, ਮਹਾਰਾਜ ਕਹਿੰਦੇ ਭਾਈ ਉਹ ਸੰਗਤਾਂ ਦੇ ਵਿੱਚ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤਾਂ ਦਾ ਇਸ ਕਰਕੇ ਬਚਨ ਨਹੀਂ ਮੋੜਿਆ ਜਾ ਸਕਦਾ, ਸੰਗਤਾਂ ਦਾ ਬਚਨ ਰੱਬ ਦਾ ਬਚਨ ਹੈ। ਆਖੋ ਸਤਨਾਮ। ਅਕਾਲ ਪੁਰਖ ਦਾ ਬਚਨ ਹੈ। ਉਹ ਤੇ ਸੰਗਤਾਂ ਵਿੱਚ ਹੀ ਤੇ ਵਸਦਾ ਹੈ। ਅੱਛਾ ਮਹਾਰਾਜ, ਉਹਨਾਂ ਨੇ ਆਪਣੇ ਥਾਲ ਚੱਕੇ, ਮਠਿਆਈਆਂ ਚੱਕੀਆਂ, ਬਸਤਰ ਚੱਕੇ, ਵਾਪਸ ਮੁੜ ਗਏ। ਜਦੋਂ ਵੇਖਿਆ ਮੁੜਦੇ ਉਹੀ ਪੰਡਾਂ ਚੁੱਕੀ ਆਉਂਦੇ ਆ ਜਿਹੜੀਆਂ ਲੈ ਕੇ ਗਏ ਸੀ, ਕੀ ਗੱਲ ਹੋ ਗਈ? ਹੁਣ ਸਾਧ ਸੰਗਤ ਜੀ, ਇਦਾਂ ਕੋਈ ਮੁੜਿਆ ਵੇ ਤੇ ਬਾਪ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਹੁਣ ਆਖਰ ਨੂੰ ਚੰਦੂ ਦੀਵਾਨ ਭਾਵੇਂ ਹੰਕਾਰਿਆ ਹੋਇਆ ਸੀ, ਪਰ ਹੈ ਤੇ ਇੱਕ ਧੀ ਦਾ ਬਾਪ ਸੀ। ਪਰ ਉਹਨੇ ਜਦੋਂ ਪੁੱਛਿਆ ਵੀ ਤੁਸੀਂ ਮੁੜ ਕਿਉਂ ਆਏ ਹੋ? ਕਹਿੰਦੇ ਜੀ ਤੁਹਾਡੀ ਜਿਹੜੀ ਜ਼ਬਾਨ ਨੇ ਕਰਾਮਾਤ ਕੀਤੀ ਹੈ, ਉਹ ਸਾਨੂੰ ਮੋੜ ਕੇ ਲੈ ਕੇ ਆਈ ਹੈ। ਆਖੋ ਸਤਨਾਮ। ਜ਼ਬਾਨ ਬਹੁਤ ਕੁਝ ਕਰਵਾ ਦਿੰਦੀ ਹੈ। ਜ਼ਬਾਨ ਨੇ ਸਾਧ ਸੰਗਤ ਜੀ ਇਸ ਦੁਨੀਆ ਦੇ ਵਿੱਚ ਬੜਾ ਤਰਥੱਲ ਮਚਾਇਆ ਹੋਇਆ। ਜ਼ੁਬਾਨ ਹੈ ਇਹਨੂੰ।